ਵਾਹ, ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਜ਼ਿਆਦਾ ਸਤਿ ਸ਼੍ਰੀ ਅਕਾਲ ਭਾਜੀ ਸਾਰਿਆਂ ਨੂੰ। ਇੱਕਦਮ ਵਧੀਆ ਭਾਜੀ, ਇੱਕਦਮ ਵਧੀਆ ਜੀ। ਤੇ ਰੱਬ ਦਾ ਸੁੱਖ ਆ, ਸਾਰਾ ਕੁਝ ਬਹੁਤ ਵਧੀਆ ਆ ਭਾਜੀ। ਤੇ ਜਿੰਨੇ ਜੋਗੇ ਹੈਗੇ ਆ ਉਹ ਤੋਂ ਬੈਟਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਤੇ ਬਾਕੀ ਵੀਰਾਂ ਭਰਾਵਾਂ ਸਾਰਿਆਂ ਦਾ, ਆ ਵੀਰ ਹੈਗੇ ਆ ਸਾਰੇ ਜਾਣਿਆਂ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਮਾਣ ਦੇ ਨਾਲ ਜੋ ਵੀ ਹੈਗਾ ਭਾਜੀ ਉਹ ਕਰਦੇ ਪਏ ਆ। ਬਾਕੀ ਭਾਜੀ ਜਿੰਨਾ ਵੀ ਇਹ ਚੀਜ਼ਾਂ ਹੈਗੀਆਂ ਆ, ਇਹ ਸਾਰਾ ਕੁਝ ਹੈਗਾ ਵੀ ਜਿਹੜੇ ਵੀ ਲੋਕ Kabaddi ਨੂੰ ਪਿਆਰ ਕਰਦੇ ਆ, ਉਹਨਾਂ ਦੇ ਸਾਡੇ ਤੋਂ ਬਹੁਤ ਬਹੁਤ ਜ਼ਿਆਦਾ ਐਕਸਪੈਕਟੇਸ਼ਨਸ ਹੈਗੀਆਂ ਆ। ਅਸੀਂ ਸਿਰਫ ਤੇ ਸਿਰਫ ਕੋਸ਼ਿਸ਼ ਕਰਦੇ ਪਏ ਆ ਵੀ ਉਹ ਐਕਸਪੈਕਟੇਸ਼ਨ ਜਿਹੜੀਆਂ ਹੈਗੀਆਂ ਉਹਨਾਂ ਤੇ ਥੋੜ੍ਹਾ ਜਿਹਾ ਖਰੇ ਉਤਰ ਸਕੀਏ। ਲਾਸਟ ਟਾਈਮ ਸਾਨੂੰ ਪਤਾ ਆ ਵੀ ਬਹੁਤ ਚੀਜ਼ਾਂ ਛੋਟੀਆਂ ਰਹਿ ਗਈਆਂ ਜਾਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀਗੀਆਂ ਉਹ ਅਨਆਰਗੇਨਾਈਜ਼ ਸੀਗੀ। ਇਹ ਨਾ ਮੇਲਾ ਹੁੰਦਾ, ਕਈਆਂ ਵੀਰਾਂ ਨੂੰ ਹੈਗਾ ਆ ਵੀ ਸ਼ਾਇਦ ਇਹ ਨਵਾਂ ਆ ਭਾਜੀ, ਇਹਨੂੰ ਅੱਜ ਐਤਕੀ ਛਪੰਜਾ ਆ, ਇਹਨੂੰ ਛਪੰਜਾ ਸਾਲ ਹੋ ਚੁੱਕੇ ਆ। ਸਾਡੇ ਫਾਦਰ ਸਾਹਿਬ ਨੇ ਜਾਂ ਹੋਰ ਕੋਚ ਸਾਹਿਬ ਜੀ ਹੈਗੇ ਆ, ਇਹਨਾਂ ਉਹਨਾਂ ਨੇ ਸਟਾਰਟ ਕੀਤਾ ਸੀ ਤੇ ਜੰਮੇ ਵੀ ਨਹੀਂ ਸੀਗੇ ਜੀ ਉਦੋਂ ਦੇ। ਇਹ ਸਾਨੂੰ ਪਤਾ ਰੁਪਈਆ ਰੁਪਈਆ ਲੈ ਕੇ ਸ਼ੁਰੂ ਹੋਇਆ ਆ ਟੂਰਨਾਮੈਂਟ। ਪਿਛਲੇ ਸਾਲ ਸਾਨੂੰ ਭਾਜੀ ਲੋਕਾਂ ਨੇ ਇੰਨਾ ਕੁ ਪਿਆਰ ਦੇ ਦਿੱਤਾ। ਉਹ ਪਿਆਰ ਕਾਹਦੇ ਲਈ ਸੀਗਾ? ਅਸੀਂ ਕੋਸ਼ਿਸ਼ ਕੀਤੀ ਵੀ ਪਲੇਅਰ ਥੋੜ੍ਹੇ ਜ਼ਿਆਦਾ ਵਧੀਆ ਆ ਜਾਣ ਪਿੰਡ, ਉਹ ਆਏ, ਉਹਨਾਂ ਨੂੰ ਜਿਹੜੇ ਲੋਕ ਪਿਆਰ ਕਰਦੇ ਸੀਗੇ ਉਹ ਸਾਡੇ ਪਿੰਡ ਆਏ। ਅਸੀਂ ਕਦੀ ਇੰਨਾ ਐਕਸਪੈਕਟ ਨਹੀਂ ਸੀ ਕੀਤਾ, ਸਾਨੂੰ ਬਹੁਤ ਬਹੁਤ ਜ਼ਿਆਦਾ ਪਿਆਰ ਮਿਲਿਆ। ਤੇ ਉਸੇ ਚੱਕਰ ਦੇ ਵਿੱਚ I think ਸਾਡੇ ਕੋਲ ਕੁਝ ਕਮੀਆਂ ਰਹਿ ਗਈਆਂ, ਇਕੱਠ ਬਹੁਤ ਜ਼ਿਆਦਾ ਹੋ ਗਿਆ। ਹੁਣ ਅਸੀਂ ਕੋਸ਼ਿਸ਼ ਕੀਤੀ ਆ ਵੀ ਚੀਜ਼ਾਂ ਥੋੜ੍ਹੀਆਂ ਵਧੀਆ ਹੋ ਸਕਣ। ਲਾਸਟ ਟਾਈਮ ਮੈਂ ਕਿਹਾ ਸੀਗਾ ਵੀ ਟੈਨ ਟਾਈਮਸ ਅਸੀਂ ਬੈਟਰ ਕਰਾਂਗੇ, ਤੇ ਬਜਟ ਤੇ ਟੈਨ ਟਾਈਮਸ ਜ਼ਿਆਦਾ ਕਰ ਹੀ ਲਿਆ ਆ ਭਾਜੀ। ਬਾਕੀ ਕੋਸ਼ਿਸ਼ ਬਹੁਤ ਬਹੁਤ ਦਸ ਕੀ ਵੀਹ ਤੀਹ ਗੁਣਾ ਜ਼ਿਆਦਾ ਚੱਲਦੀ ਪਈ ਆ ਵੀ ਇਹ ਸਾਰੀਆਂ ਚੀਜ਼ਾਂ ਜ਼ਿਆਦਾ ਸੋਹਣੀਆਂ ਹੋ ਸਕਣ। ਜਿਹੜੇ ਵੀ ਵੀਰ ਭਰਾ ਹੈਗੇ ਆ ਉਹਨਾਂ ਨੂੰ ਹਰ ਦਿਨ ਜਦੋਂ ਗਿਆਰਾਂ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਸਵੇਰ ਤੱਕ ਆਪਾਂ ਇੱਥੇ ਲੰਗਰ ਚੱਲਦਾ ਰਹੂਗਾ, ਪਲੱਸ ਖਾਣਾ ਪੀਣਾ ਚਾਹ ਚੱਲਦਾ ਰਹੂਗਾ। ਕਿਸੇ ਵੀ ਚੀਜ਼ ਦੀ ਕੋਸ਼ਿਸ਼ ਕਰਾਂਗੇ ਵੀ ਘਾਟ ਨਹੀਂ ਆਊਗੀ। ਕਿਸੇ ਨੇ ਸੌਣਾ ਆ, ਕਿਸੇ ਨੇ ਰਹਿਣਾ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਭਾਜੀ ਵੀ ਕੋਸ਼ਿਸ਼ ਕਰਦੇ ਪਏ ਆ ਵੀ ਜੋ ਲਾਸਟ ਟਾਈਮ ਕਮੀਆਂ ਪੇਸ਼ੀਆਂ ਹੋਈਆਂ ਉਹ ਅਸੀਂ ਪੂਰੀਆਂ ਕਰ ਸਕੀਏ। ਜਿਹੜੀ ਗਰਾਊਂਡ ਵੀ ਫੁੱਲ ਗਰਾਊਂਡ ਆ, ਜਿੱਦਾਂ ਕੋਚ ਸਾਹਿਬ ਜੀ ਹੁਣਾਂ ਨੇ ਕਿਹਾ ਵੀ ਸੱਤਰ ਗਰਾਊਂਡ ਹੁੰਦੀ ਆ, ਅਸੀਂ ਸੱਤਰ ਗਰਾਊਂਡ ਬਣਾਈ ਆ, ਪਲੱਸ ਬਾਰਾਂ ਫੁੱਟ ਦਾ ਐਕਸਟਰਾ ਏਰੀਆ ਦਿੱਤਾ ਆ। ਉਹਦੇ ਤੋਂ ਬਾਅਦ ਵੀ ਅਰਾਊਂਡ ਸੱਠ ਫੀਟ ਆਪਾਂ ਹੋਰ ਜ਼ਿਆਦਾ ਏਰੀਆ ਹੈਗਾ ਜਿਹੜਾ ਵਲਿਆ ਹੋਇਆ ਆ। ਸਾਡੇ ਲਈ ਜਿਹੜੇ ਸਟੇਜ ਵਾਲੇ ਉਹ ਮਾਣਯੋਗ ਲੋਕ ਆ, ਬਹੁਤ ਜ਼ਿਆਦਾ ਰਿਸਪੈਕਟਡ ਲੋਕ ਆ, ਪਰ ਜਿਹੜੇ ਲੋਕ Kabaddi ਨੂੰ ਪਿਆਰ ਕਰਦੇ ਉਹ ਦੇਖਣ ਆਏ ਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਵੀ ਓਨਾ ਹੀ ਅਸੀਂ ਫੈਸਿਲਿਟੀਜ਼ ਦੇ ਸਕੀਏ ਜੋ ਆਪਾਂ ਸਟੇਜ ਤੇ ਦਿੰਦੇ ਪਏ। ਇਸ ਕਰਕੇ ਤੁਸੀਂ ਜਦੋਂ ਆਓਗੇ ਉਦੋਂ ਦੇਖੋਗੇ ਵੀ ਸਾਰੇ ਦਾ ਸਾਰਾ ਜਿਹੜਾ ਏਰੀਆ ਹੈਗਾ ਆ ਉਹ ਉੱਦਾਂ ਹੀ ਕਵਰਡ ਹੈਗਾ ਆ ਜਿੱਦਾਂ ਕਿ ਸਟੇਜ ਹੈਗੀ ਆ। ਜਿੱਦਾਂ ਚੀਜ਼ਾਂ ਹੈਗੀਆਂ ਆ ਆ ਵੀ ਹੈਗੀਆਂ, ਕੋਈ ਵੀ ਚੀਜ਼ ਹੈਗੀ ਆ ਭਾਜੀ, ਜਿਹੜਾ ਇਹ ਸਾਰੀਆਂ ਅਸੀਂ ਨਹੀਂ ਬਾਈ ਕੀਤੀਆਂ ਹੋਈਆਂ। ਅੱਜ ਦਾ ਸੱਤ ਮੋਟਰਸਾਈਕਲ ਆ, ਇਹ ਸਾਰੇ ਹੀ ਪਲੇਅਰਾਂ ਨੂੰ ਦਿੱਤੇ ਜਾਣੇ ਆ। ਇਹਨਾਂ ਵਿੱਚੋਂ ਇੱਕ ਅਸੀਂ ਰੱਖਿਆ ਆ, ਅਸੀਂ ਕਿਹਾ ਵੀ ਇਹ ਆਪਾਂ ਦੇ ਦੇਣਾ ਜੀ, ਚਲੋ ਥੋੜਾ ਸੂਤ ਲੱਗ ਜਾਂਦਾ ਇਦਾਂ ਵੀ, ਇਹ ਅਸੀਂ ਦੇ ਦੇਣਾ ਜੀ ਆਪਾਂ ਦਰਸ਼ਕਾਂ ਨੂੰ। ਪਹਿਲਾਂ ਤੇ ਲਾਸਟ ਟਾਈਮ ਦਾ ਹਾਰਲੇ ਰਹਿ ਗਿਆ ਸੀਗਾ, ਬਹੁਤ ਬਹੁਤ ਸੌਰੀ ਆ, ਪਰ ਜਿਹੜੇ ਲੋਕ ਇੱਥੇ ਮੌਜੂਦ ਸੀਗੇ ਉਹਨਾਂ ਨੂੰ ਪਤਾ ਵੀ ਹਾਰਲੇ ਕਿਉਂ ਰਹਿ ਗਿਆ ਸੀਗਾ। ਬਹੁਤ ਜ਼ਿਆਦਾ ਲੋਕ ਸੀਗੇ ਤੇ ਉਹ ਸਾਡੇ ਕੋਲ ਆਰਗੇਨਾਈਜ਼ ਨਹੀਂ ਹੋ ਪਾਇਆ। ਉਹ ਹਾਰਲੇ ਸਭ ਤੋਂ ਪਹਿਲਾਂ ਦਿੱਤਾ ਜਾਊਗਾ ਜੀ ਬਾਰਾਂ ਤਰੀਕ ਨੂੰ, ਇਹ ਪਿਛਲੇ ਸਾਲ ਵਾਲਾ, ਫਿਰ ਉਹ ਪਿਛਲੇ ਸਾਲ ਵਾਲਾ ਚੈਪਟਰ ਫਿਨਿਸ਼। ਉੱਥੇ ਸਕੂਟਰੀ ਹੈਗੀ ਆ ਇੱਕ, I think shine motorcycle ਆ, ਇੱਕ ਆ ਮੋਟਰਸਾਈਕਲ ਆਹ ਵਾਲਾ ਹੈਗਾ ਆ, ਇੱਕ ਬੁਲਟ ਮੋਟਰਸਾਈਕਲ ਹੈਗਾ ਆ ਤੇ ਇੱਕ ਹੋਰ ਹਾਰਲੇ ਹੈਗਾ ਆ ਤੇ ਇੱਕ ਹੈਗਾ ਜੀ ਇਹਨਾਂ ਚੋਂ ਇੱਕ ਟਰੈਕਟਰ ਹੈਗਾ ਆ। ਇੱਕ ਹੈਗਾ ਕਿਸੇ ਵੀਰ ਭੈਣ ਕਿਸੇ ਭੈਣ ਨੂੰ, ਜਿਹੜੇ Kabaddi ਦੇ ਪਲੇਅਰ ਹੈਗੇ ਆ ਉਹਨਾਂ ਚੋਂ ਜਿਹੜੇ best ਨਿਕਲਨੇ ਆ ਉਹਨਾਂ ਲਈ ਟਰੈਕਟਰ ਹੈਗਾ ਆ ਤੇ ਇੱਕ ਹੈਗਾ ਦਰਸ਼ਕਾਂ ਵਾਸਤੇ। ਇਹ ਸਾਰੀਆਂ ਚੀਜ਼ਾਂ ਅਸੀਂ ਦਿਨਾਂ 'ਚ ਵੰਡੀਆਂ ਹੋਈਆਂ ਜੀ। ਜਿੱਦਾਂ ਪਹਿਲੇ ਦਿਨ ਅਸੀਂ ਕੱਢਣਾ ਇੱਕ ਹਾਰਲੇ ਤੇ ਨਾਲ ਕੱਢ ਦੇਣੀ ਆ ਸਕੂਟਰੀ। ਸੈਕਿੰਡ ਦਿਨ 'ਚ ਆਪਾਂ ਕੱਢ ਦੇਣਾ ਜੀ ਬੁਲਟ ਕੱਢ ਕੇ ਨਾਲ ਆਪਾਂ ਕੱਢ ਲਵਾਂਗੇ ਸ਼ਾਈਨ ਮੋਟਰਸਾਈਕਲ, ਮਤਲਬ ਕਿ ਜਿਹੜੀ ਕਿ ਤੇਰਾਂ ਤਰੀਕ ਆ। ਜਿਹੜਾ ਲਾਸਟ ਦਿਨ ਹੋਊਗਾ ਉਦੋਂ ਆਪਾਂ ਇੱਕ ਟਰੈਕਟਰ ਕੱਢਾਂਗੇ। ਬਾਕੀ ਭਾਜੀ ਜੇ ਕਿਸੇ ਨੇ ਕੇ ਟੀ ਐਮ ਕਹਿ ਤਾ ਤੇ ਅਸੀਂ ਉਹ ਕੱਢ ਦਿਆਂਗੇ, ਕਿਸੇ ਨੇ ਹਾਰਲੇ ਕਿਹਾ ਉਹ ਕੱਢ ਦਾਂਗੇ, ਡਿਪੈਂਡ ਆ ਭਾਜੀ। ਜੋ ਵੀ ਚੀਜ਼ ਇੱਥੇ ਪਈ ਆ ਭਾਜੀ, ਲੋਕਾਂ ਦਾ Kabaddi ਲਈ ਪਿਆਰ ਆ। ਇਹ ਜਿਹੜੇ ਪ੍ਰਮੋਟਰ ਹੈਗੇ ਆ, ਅਸੀਂ ਬਹੁਤ ਸਾਰੇ ਹੋਰ ਵੀ ਲੋਕ ਹੈਗੇ ਆ ਭਾਜੀ ਜਿਨ੍ਹਾਂ ਦੇ ਅਸੀਂ ਉਧਰ ਵੀ ਹੈਗੇ ਬੋਰਡ, ਅਸੀਂ ਫੋਟੋਆਂ ਲਾ ਨਹੀਂ ਸਕੇ। ਇਹ ਸਾਰੇ ਵੀਰਾਂ ਭਰਾਵਾਂ ਨੂੰ ਜਿਨ੍ਹਾਂ ਨੂੰ Kabaddi ਨਾਲ ਪਿਆਰ ਹੈਗਾ ਆ, ਜਿਹੜਾ ਆਪਣਾ ਆਪਣਾ ਕਹਿੰਦੇ ਆ ਵੀ ਗ੍ਰੰਥ ਸਾਹਿਬ 'ਚ ਲਿਖਿਆ ਵੀ ਦਸਵੰਧ ਕੱਢਣਾ ਚਾਹੀਦਾ, ਇਹ Kabaddi ਦਾ ਦਸਵੰਧ ਸਾਰਿਆਂ ਨੇ ਕੱਢਿਆ ਜੀ। ਕਿਉਂਕਿ ਸਾਡੀ ਜਿੰਨਾ ਕੁ ਮੈਨੂੰ ਲੱਗਦਾ ਆ ਭਾਜੀ, ਦੇਖੋ ਜੀ ਸਾਰੀਆਂ ਗੇਮਾਂ ਹੀ ਸਾਡੀਆਂ ਆਪਣੀਆਂ ਗੇਮਾਂ ਆ। ਐਜ਼ ਏ ਪਿੰਡ ਦੇ ਵਿੱਚ, ਐਜ਼ ਏ ਪੰਜਾਬੀ ਪਿੰਡ ਦੇ ਵਿੱਚ ਰਹਿਣ ਦੇ ਨਾਲ ਇੱਕ ਚੀਜ਼ ਸ਼ੋਰ ਆ ਵੀ ਸਾਡੀ ਜਿਹੜੀ ਇੱਕ ਗੇਮ ਪਰਸਨਲ ਗੇਮ ਹੈਗੀ ਆ, ਜਿਹਨੇ ਹਰ ਕਿਸੇ ਨੇ ਛਿੱਤਰ ਖਾਧੇ ਆ, ਉਹ ਸਿਰਫ Kabaddi ਆ ਭਾਜੀ। ਤੇ ਸਾਡੇ ਗੁਰੂਆਂ ਵੱਲੋਂ ਵੀ ਭਲਵਾਨੀ ਸ਼ੁਰੂ ਹੋਈ ਆ ਤੇ ਇਹਦੇ ਵਿੱਚ ਦਸਵੰਧ ਕਰਨਾ ਚੰਗੀ ਗੱਲ ਆ। ਤੇ ਆਹ ਤੁਸੀਂ ਦੇਖ ਸਕਦੇ ਆ ਵੀ ਹਜੇ ਵੀ ਇਹ ਲੋਕ, ਲੋਕਾਂ ਦਾ ਪਿਆਰ ਆ ਜੀ। ਮੱਚ ਮੋਰ ਹੋਰ ਵੀ ਜਿਹੜੇ ਪੈਸੇ ਹੈਗੇ ਆ ਲੋਕਾਂ ਨੇ ਦਿੱਤੇ ਹੋਏ ਆ ਐਜ਼ ਏ ਟ੍ਰਾਂਸਫਰ ਮਨੀ। ਕੋਈ ਇੱਕ ਬੰਦਾ ਕੁਝ ਨਹੀਂ ਕਰ ਸਕਦਾ, ਇਹ ਤੁਹਾਨੂੰ ਵੀ ਪਤਾ ਭਾਜੀ। ਤੁਸੀਂ ਵੀ ਆਪਣਾ ਜੋ ਵੀ ਹੈਗੇ ਦਸਵੰਧ ਹੀ ਕੱਢਦੇ ਆ, ਇਹਨੂੰ ਟਾਈਮ ਦਿੰਦੇ ਆ, ਇਹਨੂੰ ਵਧੀਆ ਬਣਾਉਣ ਡਏ ਆ। ਹੁਣ three sixty five channel ਹੈਗਾ ਆ, everybody knows that. But I think ਡੇਢ ਮਹੀਨਾ ਹੋ ਗਿਆ ਇੱਥੇ ਆਏ ਨੂੰ। ਬਾਰਾਂ ਤਰੀਕ ਤੋਂ ਬਾਅਦ ਕੋਈ ਭੱਜ ਨੱਠ ਨਹੀਂ, ਉਸ ਤੋਂ ਬਾਅਦ ਸਿਰਫ ਮਰਜ਼ੀ ਕਰਨੀ ਆ। ਕਿਉਂਕਿ ਭਾਜੀ ਇਹ ਸਾਰਾ ਕੁਝ ਅਸੀਂ ਕਰਦੇ ਪਏ ਆ ਜਾਂ ਸਾਰੇ ਜਾਣੇ ਕਰਦੇ ਪਏ ਆ, ਜਿੰਨੇ ਵੀ ਇੱਥੇ ਲੋਕ ਹੈਗੇ ਆ ਜਿਨ੍ਹਾਂ ਨੇ ਇਹ ਇਹਨੂੰ ਆਰਗੇਨਾਈਜ਼ ਕਰਨ ਦੇ ਭਾਜੀ, ਇਹ ਸਾਰਿਆਂ ਦਾ ਆਪਣਾ ਆਪਣਾ ਵੀ ਯਾਰ ਬਾਰਾਂ ਤਰੀਕ ਤੋਂ ਬਾਅਦ ਅਸੀਂ ਸਿਰਫ match ਦੇਖਣੇ ਆ ਤੇ ਉਹ ਮੈਚਾਂ ਨੂੰ ਇੰਜੋਏ ਕਰਨਾ ਹੈ। ਪਹਿਲਾਂ ਫਾਦਰ ਸਾਹਿਬ ਨੂੰ ਬਹੁਤ ਬਹੁਤ ਜ਼ਿਆਦਾ ਸੀਗਾ, ਜਿੰਨੇ ਵੀ ਆ ਪਿੰਡ ਦੇ ਲੋਕ ਹੈਗੇ ਆ ਜਾਂ ਇਲਾਕਾ ਦੇ ਹੈਗੇ ਆ, ਉਹਨਾਂ ਨੂੰ ਪਤਾ ਆ ਵੀ ਉਹਨਾਂ ਨੇ ਵੀ ਰੋਜ਼ ਦੇ ਰੋਜ਼ ਕੋਈ Kabaddi ਦਾ ਮੇਲਾ ਨਹੀਂ ਉਹਨਾਂ ਨੇ ਛੱਡਣਾ, ਵੀ ਉਹਨਾਂ ਨੇ ਸਾਰੇ ਦੇਖਣੇ, ਨੂੰ ਸਪੋਰਟਸ ਨਾਲ ਪਿਆਰ ਸੀਗਾ। ਹੁਣ ਉਹ ਪਾਸ ਆਊਟ ਹੋ ਗਏ ਆ ਜੀ। ਸਾਡਾ ਫਰਜ਼ ਬਣਦਾ ਆ ਵੀ ਜਿੰਨਾ ਉਹਨਾਂ ਦਾ ਹਿੱਸਾ ਹੈਗਾ ਆ ਉਹ ਅਸੀਂ, ਸਾਨੂੰ ਹੋਰ ਜਗ੍ਹਾ ਨਹੀਂ ਲੱਭਦੀ, ਵੀ ਉਹਦਾ ਇੱਕ ਵੱਡਾ ਚੰਕ ਅਸੀਂ ਸਿਰਫ ਇਹੋ ਹੀ ਇੱਕ ਗੇਮ ਆ ਜਿੱਥੇ ਅਸੀਂ ਕੱਢਾਂਗੇ ਤੇ ਇਹ ਕੱਢਦੇ ਰਵਾਂਗੇ। ਜੇ ਭਾਜੀ ਕਿਸੇ ਦਿਨ ਘੱਟ ਹੋ ਗਿਆ ਤੇ ਇਹ ਸਮਝ ਲਿਓ ਵੀ ਉਦੋਂ ਕਮਾਈ, ਉਸ ਸਾਲ ਕਮਾਈ ਘੱਟ ਹੋਈ, ਵੀ ਇਹੋ ਹੀ ਚੀਜ਼ ਆ ਜੀ। ਬਾਕੀ ਲੋਕਾਂ ਦੀਆਂ ਅਸੀਸਾਂ ਹੈਗੀਆਂ ਆ, ਬਹੁਤ ਬਹੁਤ ਜ਼ਿਆਦੀਆਂ ਜਿਹੜੀਆਂ ਪ੍ਰੋਬਲਮਾਂ ਆ ਉਹ ਆਪਣੇ ਆਪ ਹੀ ਠੀਕ ਹੋ ਜਾਂਦੀਆਂ ਜੀ। ਐਤਕੀ ਆਪਾਂ ਮੈਨੂੰ ਨਾ ਇੱਕ ਵੀਰ ਨੇ ਨਾ ਚਿੱਠੀ ਲਿਖੀ ਸੀਗੀ, ਮੇਰੇ ਕੋਲ ਚਿੱਠੀ ਨਹੀਂ, ਮੇਰੇ ਕੋਲ ਹੈਗੀ ਹੈ ਘਰੇ। ਉਹਨੇ ਵੀਰ ਨੇ ਸਾਡੇ ਗਲਤੀਆਂ ਦੱਸੀਆਂ ਉਹਨੇ ਸਾਰੀਆਂ, ਉਹਦੇ ਵਿੱਚ ਇੱਕ ਮੇਨ ਸੀਗਾ, ਕਹਿੰਦਾ ਵੀਰੇ ਅਸੀਂ ਨਾ ਇੱਥੇ ਬੈਠੇ ਸਟੇਜ ਤੇ, ਕੁਰਸੀ ਤੇ ਬੈਠੇ, ਅਸੀਂ ਪਾਣੀ ਤੱਕ ਨਹੀਂ ਪੀਤਾ, ਕਿਉਂਕਿ ਪਾਣੀ ਪੀਣ ਕਰਕੇ ਵਾਸ਼ਰੂਮ ਜਾਣਾ ਪੈਣਾ ਸੀਗਾ, ਅੰਦਰ ਆਉਣ ਦੀ ਜਗ੍ਹਾ ਨਹੀਂ ਸੀਗੀ ਤੇ ਸਾਰੀ ਦਿਹਾੜੀ ਅਸੀਂ ਭੁੱਖੇ ਤਿਹਾਏ ਰਹੇ। ਤੁਹਾਨੂੰ ਕੁਝ ਆਰਗੇਨਾਈਜ਼ ਕਰਨਾ ਚਾਹੀਦਾ ਸੀਗਾ, ਉਹ ਸਾਡੀ ਗਲਤੀ ਸੀਗੀ ਭਾਜੀ। ਪਰ ਇਸ ਵਾਰੀ ਘੇਰੇ ਦੇ ਅੰਦਰ ਭਾਜੀ ਜਿੱਥੇ ਲੋਕ ਬੈਠੇ ਆ, ਉੱਥੇ ਅਰਾਊਂਡ ਦਸ ਜਗ੍ਹਾਵਾਂ ਹੋਣੀਆਂ ਆ ਜਿੱਥੇ ਪਹਿਲੀ ਰੇਡ ਨਹੀਂ, ਪਹਿਲਾ ਬੰਦਾ ਐਂਟਰ ਹੋਣ ਤੋਂ ਲੰਗਰ ਚੱਲੂਗਾ ਜਦੋਂ ਤੱਕ ਖਤਮ ਨਹੀਂ ਹੋਊਗਾ। ਦੇਖੋ ਜੀ, ਕੋਈ ਇਲਾਕਾ ਪਿੰਡ ਦੇ ਹੈਗੇ ਆ ਲੋਕ, ਉਹ ਕੋਈ ਕੇਲੇ ਕਰਦਾ ਪਿਆ, ਕੋਈ ਮਿੱਠੇ ਚੌਲ ਕਰਦਾ। ਸਾਡੇ ਵੱਲੋਂ ਕੀ ਆ ਭਾਜੀ, ਅਸੀਂ ਇੱਕ ਸੁੱਕੀ ਸਬਜ਼ੀ ਜਿੱਦਾਂ ਹੁੰਦੀ ਆ ਨਾ, ਉਹ ਬੈਟਰ ਹੁੰਦੀ ਆ ਭਾਜੀ। ਅਸੀਂ ਨਾ ਇਹ ਸਾਡੇ ਲਈ ਸਭ ਤੋਂ ਵੱਡੀ ਕੰਪਲੀਕੇਸ਼ਨ ਸੀਗੀ ਵੀ ਕੀ ਕਰੀਏ। ਮੈਂ ਇੱਕ ਮੇਲੇ ਤੇ ਗਿਆ ਭਾਜੀ ਰੀਸੈਂਟਲੀ, ਮੈਂ ਉੱਥੇ ਲੰਗਰ ਖਾਣ ਗਿਆ ਤੇ ਉਹਨੇ ਮੇਰੀ ਤਲੀ 'ਚ ਰੋਟੀ ਰੱਖੀ ਤੇ ਉੱਤੇ ਸਬਜ਼ੀ ਰੱਖ ਦਿੱਤੀ, ਉਹ ਸਾਰੀ ਪ੍ਰੋਬਲਮ ਸੌਰਟ ਹੋ ਗਈ। ਤੇ ਸੇਮ ਚੀਜ਼ ਅਸੀਂ ਇੱਥੇ ਕਰਨੀ ਆ, ਪਾਣੀ ਜੋ ਖਾਣਾ ਪੀਣਾ ਸਾਰਾ ਕੁਝ ਉੱਥੇ ਪੂਰੇ ਤਿੰਨ ਦਿਨ ਲਗਾਤਾਰ ਚੱਲੂਗਾ ਅਣਟੁੱਟ ਭਾਜੀ। ਹਾਂਜੀ, ਬੈਠਿਆਂ ਨੂੰ ਭਾਜੀ ਉਦੋਂ ਹਿੱਲਣਾ ਨਹੀਂ ਪਊਗਾ। ਤੇ ਵਾਸ਼ਰੂਮ ਵੀ ਬਹੁਤ ਜ਼ਿਆਦਾ ਹੈਗੇ ਆ, ਪਰ ਵਾਸ਼ਰੂਮ ਵਾਸਤੇ ਉਹਨਾਂ ਨੂੰ ਬਾਹਰ ਹੀ ਆਉਣਾ ਪੈਣਾ ਭਾਜੀ। ਜਿੱਦਾਂ ਸਟੇਜ ਕਵਰ ਹੋਊਗੀ ਜੀ ਉੱਤੋਂ, ਐਗਜ਼ੈਕਟਲੀ ਸੇਮ ਤਰੀਕੇ ਨਾਲ ਸਾਰੀ ਦੀ ਸਾਰੀ ਗਰਾਊਂਡ ਜਿੱਥੇ ਹਰ ਇੱਕ ਬੰਦਾ ਬੈਠਾ, ਟਰੋਲੀਆਂ ਲੱਗੀਆਂ ਜਾਂ ਕੁਰਸੀਆਂ ਲੱਗੀਆਂ, ਉਹ ਸਾਰੀਆਂ ਚੀਜ਼ਾਂ ਭਾਜੀ ਸੇਮ ਵੇ ਦੇ ਨਾਲ ਕਵਰ ਹੋਣਗੀਆਂ। ਪਰ ਇਸ ਵਾਰੀ ਪ੍ਰੋਮਿਸ ਆ ਵੀ ਗਰਾਊਂਡ ਦੇ ਵਿੱਚ ਕੋਈ ਨਹੀਂ ਹੋਊਗਾ। ਅਸੀਂ ਕੁਛ ਚੀਜ਼ਾਂ ਇਨਫਰਾਸਟ੍ਰਕਚਰ 'ਚ ਚੇਂਜ ਕੀਤੀਆਂ, ਈਵਨ ਜਿਹੜੇ ਸਨਮਾਨ ਵੀ ਹੋਣੇ ਆ ਨਾ ਭਾਜੀ, ਉਹ ਸਨਮਾਨ ਵੀ ਗਰਾਊਂਡ ਦੇ ਬਾਹਰ ਹੋਣਗੇ ਤੇ ਉਹ ਜਿਹੜੇ ਬੰਦੇ ਦੇ ਸਨਮਾਨ ਹੋਣੇ ਆ ਉਹਨੂੰ ਗਰਾਊਂਡ ਦੇ ਵਿੱਚੋਂ ਦੂਜੀ ਜਗ੍ਹਾ ਜ਼ਿਆਦਾ ਪਸੰਦ ਆਊਗੀ ਜਿਸ ਵੇ ਨਾਲ ਅਸੀਂ ਕੀਤਾ ਹੋਇਆ, ਕਿਉਂਕਿ ਭਾਜੀ ਇਹ ਡੇਂਜਰਸ ਵੀ ਹੋ ਸਕਦਾ ਹੈ। ਅਸੀਂ ਨਾ ਗਰਾਊਂਡ ਦੇ ਵਿੱਚ ਜਦੋਂ ਆਉਣਗੇ, ਜਿੱਦਾਂ ਬਹੁਤ ਜਗ੍ਹਾਵਾਂ ਤੇ ਜਿੱਦਾਂ ਫਾਇਰ ਨਿਕਲਦੀ ਆ ਜਾਂ ਫਾਇਰਵਰਕਸ ਹੁੰਦੇ ਆ, ਉਹ ਸਾਰੇ ਗਰਾਊਂਡ ਦੇ ਅੰਦਰ ਆ। ਜੇ ਅਸੀਂ ਗਰਾਊਂਡ ਦੇ ਅੰਦਰ ਬੰਦੇ ਵਾੜ ਦਿੱਤੇ ਨਾ ਭਾਜੀ, ਤੇ ਜਦੋਂ ਇੱਕ ਬਟਨ ਦੇ ਨਾਲ ਉਹ ਸਾਰੀ ਗਰਾਊਂਡ 'ਚ ਚੀਜ਼ਾਂ ਚੱਲਣੀਆਂ, ਜੇ ਕੋਈ ਵੀਰ ਭਰਾ ਅੱਗ ਦੇ ਲਾਗੇ ਹੋਇਆ ਤੇ ਉਹ ਫਿਨਿਸ਼ ਆ ਬੰਦਾ, ਵੀ ਬਹੁਤ ਵੱਡੀ ਪ੍ਰੋਬਲਮ ਹੋ ਜਾਣੀ ਹੈ। ਇਸ ਕਰਕੇ ਸਾਰਿਆਂ ਨੂੰ ਰਿਕੁਐਸਟ ਵੀ ਆ ਇਸ ਚੀਜ਼ ਦੀ ਡਿਮਾਂਡ ਨਾ ਕਰਨ, ਤੇ ਅਸੀਂ ਆਪ ਵੀ ਪਰਸਨਲ ਕਹਿੰਦੇ ਆ ਵੀ ਇਹ ਚੀਜ਼ ਹੋਊਗੀ ਨਹੀਂ ਜੀ। ਭਾਜੀ ਪ੍ਰਾਈਸ ਜਿਹੜਾ ਹੈਗਾ ਆ ਆਪਣਾ ਹਜੇ ਤੱਕ ਸੱਤ ਲੱਖ ਇਕਵੰਜਾ ਹਜ਼ਾਰ ਹੈਗਾ ਜਿਹੜਾ ਓਪਨ ਦਾ, ਐਂਡ ਬਾਕੀ ਭਾਜੀ ਜਿਹੜਾ ਸੈਕਿੰਡ ਪ੍ਰਾਈਜ਼ ਨੂੰ ਹੈਗਾ ਪੰਜ ਸੌ ਇਕਵੰਜਾ, ਤੇ ਬਾਕੀ ਭਾਜੀ ਇਹ ਚੇਂਜ ਹੁੰਦਾ ਰਹਿੰਦਾ। ਹੁਣ ਕੋਈ ਵੀਰ ਭਰਾ ਲੱਖ ਰੁਪਈਆ ਪਾ ਦਿੱਤਾ ਤੇ ਅਸੀਂ ਉਹਨੂੰ ਥੋੜ੍ਹਾ ਜ਼ਿਆਦਾ ਕਰ ਦੇਣਾ ਆ, ਕਿਸੇ ਨੇ ਪੰਜਾਹ ਹਜ਼ਾਰ ਪਾ ਦਿੱਤੇ ਤੇ ਕਿਤੇ ਹੋਰ ਕਰ ਦੇਣਾ ਆ। ਲੋਕ ਛੋਟੇ ਜਿਹੜੇ ਪੰਤਾਲੀ ਕਿਲੋ ਜਾਂ ਪੈਂਹਠ ਕਿਲੋ ਆ, ਉਹਦੇ ਵਿੱਚ ਜ਼ਿਆਦਾ ਪ੍ਰਾਈਸ 'ਚ ਪੈਸਾ ਪਾਉਣਾ ਚਾਹੁੰਦੇ ਆ। ਸਾਡੇ ਨਾਲ ਹੈਗਾ ਆ, ਸਾਡਾ ਭਰਾ ਹੀ ਆ, ਉਹ ਕਹਿੰਦਾ ਮੈਂ ਉਹਨੂੰ ਹੀ ਪੈਸੇ ਦੇਣੇ ਆ, ਤੇ ਸਾਨੂੰ ਇਹ ਪ੍ਰੋਬਲਮ ਹੈ ਵੀ ਉਹਦੇ ਪ੍ਰਾਈਸ ਜ਼ਿਆਦਾ ਹੋ ਜਾਂਦਾ ਹੈ ਤੇ ਹੈਵੀ weight ਹੈਗੇ ਆ ਉਹਨਾਂ ਦਾ ਘੱਟ ਹੋ ਜਾਣਾ। ਅਸੀਂ ਤੇ ਉਹਨੂੰ ਇਹੋ ਹੀ ਰਿਕੁਐਸਟ ਕਰਦੇ ਆ ਵੀ ਹਜੇ ਤੱਕ ਉਹ ਅੜਿਆ ਪਿਆ। ਪਰ ਪ੍ਰਾਈਸ ਜੋ ਹੈਗੇ ਆ ਭਾਜੀ ਬੋਰਡਸ ਤੇ ਜੋ ਲਿਖੇ ਆ ਸੱਤ ਸੌ ਇਕਵੰਜਾ ਫॉर ਫਸਟ ਪ੍ਰਾਈਜ਼ ਉਹਦਾ, ਓਪਨ ਦਾ ਪਚਾਸੀ ਦਾ ਹੈਗਾ I think ਤਿੰਨ ਲੱਖ, ਫਿਰ ਜਿਹੜਾ ਦੂਜਾ ਹੈਗਾ I think ਦੋ ਲੱਖ, ਇੱਦਾਂ ਹੈਗੇ ਆ, ਪਰ ਉਹ ਚੇਂਜ ਹੋ ਜਾਣੇ ਆ, ਉਹਦੇ ਵਿੱਚ ਕੁਝ ਹੋਰ ਇਨਪੁਟ ਵੀ ਪੈ ਜਾਣਾ ਕਈ ਵੀਰਾਂ ਭਰਾਵਾਂ ਵੱਲੋਂ। ਜੋ ਅਸੀਂ ਕਰਨਾ ਚਾਹੁੰਦੇ ਆ, ਟਰਸਟ ਮੀ ਭਾਜੀ, ਅਸੀਂ ਛੇ ਮਹੀਨੇ ਸਪੈਂਡ ਕੀਤੇ, ਅਸੀਂ ਈਵਨ ਚਾਈਨਾ ਤੱਕ ਗਏ ਚਾ ਟਰੋਫੀ ਬਣਾਉਣ ਵਾਸਤੇ, ਪਰ ਸਾਡੇ ਕੋਲ ਚੀਜ਼ਾਂ ਬਣ ਨਹੀਂ ਪਾਈਆਂ। ਪਰ ਨੈਕਸਟ ਟਾਈਮ ਐਸਕੀ ਜੋ ਅਸੀਂ ਕਰ ਸਕਦੇ ਸੀ ਅਸੀਂ ਕੀਤਾ, ਪਰ next time totally different trophy ਹੋਊਗੀ ਐਂਡ ਉਹਦੀ ਇੱਕ ਵੈਲਿਊ ਵੀ ਹੋਊਗੀ ਟਰੋਫੀ ਦੀ ਭਾਜੀ। ਵੀ ਨੈਕਸਟ ਟਾਈਮ ਅਸੀਂ ਟਰੋਫੀ ਚੇਂਜ ਕਰਾਂਗੇ, ਪਰ ਇਸ ਵਾਰੀ ਜੋ ਹੈਗਾ ਅਸੀਂ ਜਿੰਨੇ ਜੋਗੇ ਸੀਗੇ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਤੋਂ ਵੱਡੀਆਂ ਤੇ ਬੈਟਰ ਆ ਜੀ। ਫਿਰ ਆਪਾਂ ਅਗਲੀ ਵਾਰ ਇਹ ਤੋਂ ਵੀ ਜ਼ਿਆਦਾ ਕਰਾਂਗੇ।
ਬਟ ਹਜੇ ਤੱਕ ਤੇ ਉਹ ਜੁ- ਅ, ਘੁੰਮਣ ਸਾਹਿਬ ਹੈਗੇ ਆ। ਇਹ ਸਾਰੀ ਦੀ ਸਾਰੀ, ਇੱਕ ਮੈਂ ਗੱਲ ਕਹਿਣਾ ਚਾਹੁੰਦਾ, ਬੜੇ ਜਾਣਿਆਂ ਨੂੰ ਇਹ ਹੈਗਾ ਆ ਕਿ ਇਹ ਬਲ ਪਰਿਵਾਰ ਨੇ ਜ਼ਮੀਨ ਖਰੀਦ ਲਈ। ਇਹ ਇੱਕ ਸੌ ਦਸ ਪਰਸੈਂਟ ਇਹ ਜ਼ਮੀਨ ਹੈਗੀ ਆ ਕਿੱਥੇ ਘੁੰਮ ਸਕਦੇ ਆ ਭਾਜੀ ਦਾ ਹੈਗਾ ਜੀ, ਉਹਨਾਂ ਦਾ ਇਦਾਂ ਹੀ ਹੁੰਦਾ। ਇਹ ਜ਼ਮੀਨ ਉਹਨਾਂ ਦੀ ਆ ਜੀ, ਤੇ ਇਹ ਉਹਨਾਂ ਨੇ ਇਹ ਕਿਹਾ ਹੋਇਆ ਵੀ ਇਹ ਸਾਰੀ ਦੀ ਸਾਰੀ ਗਰਾਊਂਡ ਜਿਹੜੀ ਹੈਗੀ ਆ, ਇਹ ਉਹਨਾਂ ਨੇ ਆਫਟਰ Kabaddi ਕੋਈ ਇੱਥੇ ਗੇਮ ਖੇਡਣਾ ਚਾਹੁੰਦਾ, Kabaddi, ਸੌਕਰ ਜਾਂ ਕ੍ਰਿਕਟ ਖੇਡਣਾ ਚਾਹੁੰਦਾ, ਇਹ ਉੱਥੇ ਚੱਲਦਾ ਰਹੂਗਾ, ਇਹ ਬੰਦ ਨਹੀਂ ਹੋਊਗਾ। ਇਹ ਜ਼ਮੀਨ ਵਗਦੀ ਸੀਗੀ, ਉਹਦੇ ਵਿੱਚ ਜੋ ਵੀ ਇਹਨਾਂ ਨੂੰ ਠੇਕਾ ਮਿਲਦਾ ਸੀਗਾ। ਬਟ ਆਹ ਆ ਹੀ ਗਏ ਭਾਜੀ ਪਿੱਛੇ। ਆ, ਭਾਜੀ ਮੇਰੀ ਗੱਲ ਸੁਣੋ ਇੱਧਰ। ਮੈਂ ਭਾਜੀ ਨੂੰ ਕਹਿਣਾ ਚਾਹੁੰਦਾ, ਸਭ ਤੋਂ ਵੱਡੀ ਮੇਰੀ ਪ੍ਰੋਬਲਮ ਇਹਨਾਂ ਨੇ ਸੌਰਟ ਕੀਤੀ ਆ। ਇਹ ਕਸਮੀ ਗੱਲ ਆ, ਇਹ ਤੋਂ ਉੱਤੇ ਤਾਂ ਨਹੀਂ ਹੁੰਦਾ ਨਾ ਵੀ ਪੰਜਾਬੀ ਚ। ਇਹ ਜ਼ਮੀਨ ਇਹਨਾਂ ਦੀ ਆ, ਕੋਈ ਡੱਕਾ ਨਹੀਂ ਮੈਂ ਖਰੀਦਿਆ, ਨਾ ਹੀ ਮੈਂ ਇਹਨਾਂ ਨੂੰ ਪੈਸਾ ਦੇਵਾਂ, ਪਰ ਇਹ ਜ਼ਮੀਨ ਇਹ ਲਾ ਲਓ ਵੀ ਇੱਥੇ ਹੱਕ ਮੇਰਾ ਪੂਰਾ ਆ ਵੀ ਇਹ ਚੀਜ਼ ਹੈਗੀ ਆ। ਠੀਕ ਹੈ ਨਾ ਭਾਜੀ? ਹੁਣ ਮੈਂ ਪੱਕਾ ਕਰ ਲਿਆ, ਸਹੀ ਆ ਭਾਜੀ। ਇਹਨਾਂ ਭਾਜੀ ਹੁਣਾਂ ਨੇ ਕਿਹਾ ਵੀ ਇਹ ਜ਼ਮੀਨ ਹਮੇਸ਼ਾ ਇਹ ਰਹੂਗੀ ਗਰਾਊਂਡ ਵਾਸਤੇ ਜੀ। ਉਹ ਵੀ ਥੋੜੇ ਸ਼ਦਾਈ ਆ ਗਰਾਊਂਡ ਵਾਸਤੇ। ਇਹੋ ਹੀ ਆ ਜੀ ਇੱਕ ਜਿਹੜੀ ਪ੍ਰੋਬਲਮ ਕਰਦੇ ਆ, ਨਿਆਣਿਆਂ ਨੂੰ ਜ਼ਿਆਦਾ ਦੇਣਾ ਤੇ ਸਿਆਣਿਆਂ ਨੂੰ ਘੱਟ ਦੇਣਾ। ਇਹ ਸਾਰੇ ਵੀਰ ਭਰਾ ਹੈਗੇ ਆ ਸੱਜਣ, ਇਹਨਾਂ ਸਾਰਿਆਂ ਦੇ ਇਹਨਾਂ ਨੇ ਪੈਸੇ ਦੇ ਨਾਲ, ਟਾਈਮ ਦੇ ਨਾਲ, ਹਰ ਇੱਕ ਲਾ ਲਓ ਵੀ ਤੁਸੀਂ, I don't know ਮੈਂ ਕਿੱਦਾਂ ਇਹਨਾਂ ਦਾ thank you ਕਰਾਂ। ਇਹ ਸਾਰੇ, ਮੈਂ ਇੱਕ ਜਾਣੇ ਦਾ ਨਾਮ ਲਵਾਂਗਾ ਨਾ ਤੇ ਦੂਜੇ ਬੰਦੇ ਦੀ ਡਿਸਰਿਸਪੈਕਟ ਆ ਜੀ। ਹਰ ਬੰਦੇ ਨੇ ਆਪਣੇ ਆਪ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਇਹ ਸਾਰਿਆਂ ਨੇ ਇੱਥੇ ਇਨਪੁਟ ਪਾਇਆ ਹੋਇਆ ਆ, ਤੇ ਇਸ ਮੇਲੇ ਨੂੰ ਜੋ ਹੈਗਾ ਆ ਤੇ ਜਾਂ ਪਹਿਲਾਂ ਹੋਇਆ ਜਾਂ ਅੱਗੇ ਜੋ ਹੋਣਾ ਆ, ਉਹ ਸਾਰਿਆਂ ਵਿੱਚ ਪੂਰਾ ਸਹਿਯੋਗ ਆ ਜੀ ਇਹਨਾਂ ਦਾ, ਹਨਾ। ਮੈਂ ਬਸ ਹੋਰ ਮੈਂ ਸਾ ਮੈਂ ਕਿਸੇ ਪਾਰਟੀਕੂਲਰ ਬੰਦੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਭਾਜੀ। ਮੈਂ ਬਸ ਕੋਚ ਸਾਹਿਬ ਦਾ ਕਹਿਣਾ ਚਾਹੁੰਦਾ, ਜਿਹਦੀ ਤੁਸੀਂ ਸਟਾਰਟਿੰਗ ਕਹਿੰਦੇ ਆ ਨਾ, ਆ ਕੋਚ ਸਾਹਿਬ ਜੀ ਹੈਗੇ ਆ। ਕੋਚ ਸਾਹਿਬ ਮਾੜੇ ਜਾਓ ਇੱਧਰ, ਤੁਸੀਂ ਹੀ ਆ ਟਰੋਫੀ ਦਾ ਕਰਨਾ ਆ ਤੇ ਸਟਾਰਟ ਵੀ ਸਾਰਾ ਕੁਝ ਆ ਕੋਚ ਸਾਹਿਬ ਹੋ ਗਏ, ਫਾਦਰ ਸਾਹਿਬ ਹੋ ਗਏ, ਇਹਨਾਂ ਦੀ ਦੇਣ ਆ ਤੇ ਇਹਨਾਂ ਦੇ ਹੈਗੇ, ਤੇ ਮੈਂ ਸਾਰਾ ਕੁਝ ਭਾਜੀ ਹੁਣਾਂ ਨੂੰ ਦਿੰਦਾ ਤੇ ਇਹੋ ਹੀ ਕੰਟਰੋਲ ਕਰਦੇ, ਤੇ ਮੈਂ ਉੱਧਰ ਵੀਰਾਂ ਦੇ ਨਾਲ ਲੈਂਦਾ ਜਗ੍ਹਾ ਜੀ।
ਚਾਲੀ ਸਾਲ ਤੋਂ ਜ਼ਿਆਦਾ ਟਾਈਮ ਹੀ ਹੋ ਗਿਆ ਹੈ। ਪਹਿਲਾਂ ਅਸੀਂ ਅਹ, ਉਗਰਾਹੀ ਕਰਕੇ ਦਸ ਰੁਪਈਏ, ਪੰਦਰਾਂ ਰੁਪਈਏ, ਵੀਹ ਰੁਪਈਏ ਲੈ ਲੈ ਕੇ ਵੀ ਅਸੀਂ ਟੂਰਨਾਮੈਂਟ ਕਰਾਉਂਦੇ ਰਹੇ ਹਾਂ। ਤੇ ਬੱਲ ਭਾਜੀ ਨੇ ਤੇ ਬਾਜ਼ਾਰ 'ਚ ਜਾ ਕੇ ਵੀ ਤੇ ਬਈ ਟੂਰਨਾਮੈਂਟ ਆ ਗਿਆ ਵੀ ਤੁਸੀਂ ਸਾਡੇ ਨਾਲ ਆਓ, ਸਾਰੇ ਬਾਜ਼ਾਰ ਵਾਲਿਆਂ ਨੇ ਭਾਜੀ ਨੂੰ ਪੈਸੇ ਦੇਈ ਜਾਣੇ, ਕਿਸੇ ਨੇ ਜੇਬ 'ਚ ਪਾਈ ਜਾਣੇ, ਕਿਸੇ ਨੇ ਇੱਧਰ ਜੇਬ 'ਚ ਪਾਈ ਜਾਣੇ, ਕਦੇ ਇੱਥੇ ਜੇਬ 'ਚ ਪਾਈ ਜਾਣੇ, ਕਿੱਦਾਂ ਇੱਦਾਂ। ਭਾਜੀ ਦਾ ਤਾਂ ਤੇ ਅਸੀਂ ਉਹਨਾਂ ਤੁਹਾਨੂੰ ਭੁੱਲਣਾ ਔਖਾ ਹੈ ਉਹਨਾਂ ਨੂੰ, ਤੇ ਇੱਦਾਂ ਦਾ ਇਨਸਾਨ ਸੀਗੇ। ਤੇ ਮਤਲਬ ਮੈਂ ਐਨ ਐਸ ਕਰਦਾ ਸੀਗਾ ਬਿਆਸੀ ਤਿਰਾਸੀ ਬੈਂਗਲੌਰ, ਤੇ ਭਾਜੀ ਨੇ ਮੈਨੂੰ ਤਿੰਨ ਸੌ ਰੁਪਈਆ ਭੇਜਿਆ ਲਿਫਾਫੇ 'ਚ ਪਾ ਕੇ, ਜਿਹਦੇ ਵਿੱਚ ਆਪਾਂ ਚਿੱਠੀਆਂ ਪਾਉਂਦੇ। ਇੰਨਾ ਮੇਰਾ ਪਿਆਰ ਸੀ ਉਹਨਾਂ ਨਾਲ। ਤੇ ਉਹਨਾਂ ਦਾ ਵਰਗੇ ਦਾ ਦੇਵਤਾ ਬੰਦਾ ਤੇ ਲ- ਲੱਭਣਾ ਬਹੁਤ ਔਖਾ ਹੈ। ਤੇ ਮਤਲਬ ਇੰਨਾ ਰੌਣਕੀ ਬੰਦੇ ਸੀਗੇ, ਹਰ ਬੰਦੇ ਦੀ ਉਹ ਉਹਨਾਂ ਨੇ ਮਤਲਬ ਮਦਦ ਕਰਨੀ। ਕੋਈ ਵੀ ਚੱਲ ਗਿਆ ਨਾ, ਉਹਨਾਂ ਨੇ ਕਦੀ ਉਹਨਾਂ ਨੂੰ ਇਹ ਨਹੀਂ ਕਿਹਾ ਵੀ ਤੂੰ ਨਹੀਂ, ਉਹਦੀ ਉਹਦੀ ਵੀ ਹਰ ਪੱਖੋਂ ਮਤਲਬ ਉਹਦੀ ਸਪੋਰਟ ਕਰਨੀ ਉਹਨਾਂ ਨੇ। ਚਲੋ ਅਗਾਂਹ ਉਹਨਾਂ ਦੇ ਪੁੱਤਰ ਆ ਗਏ ਆ ਤੇ ਉਹਨਾਂ ਨੇ ਇਹ ਸੰਭਾਲ ਲਿਆ ਤੇ ਹੁਣ ਇਹਦਾ ਕੋਈ ਲੈਵਲ ਨਹੀਂ ਹੈਗਾ, ਕਹਿ ਸਕਦੇ ਵੀ ਇਹਦਾ ਇੱਦਾਂ ਲੈਵਲ। ਪਤਾ ਨਹੀਂ ਅਜੇ ਇਹਨਾਂ ਨੇ ਕੀ ਕੁਛ ਕਰਨਾ ਆ। ਪਰਮਾਤਮਾ ਇਹਨਾਂ ਨੂੰ ਨਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਤੇ ਇਹਨਾਂ ਦੀ ਸਪੋਰਟ ਪਰਮਾਤਮਾ ਕਰੇ, ਮੈਂ ਤਾਂ ਇਹੀ ਅਰਦਾਸ ਕਰ ਸਕਦਾ। ਜਿਹੜੀ ਟੈਕਨੀਕਲ ਚੀਜ਼ ਹੈਗੀ ਹੈ, ਜਿੱਦਾਂ match ਦਾ ਪ੍ਰਬੰਧ ਕਰਨਾ, match ਖਿਡਾਉਣੇ ਆ, ਉਹ ਤਾਂ ਸਾਰਾ ਮੇਰਾ ਕੰਮ ਆ, ਜਿੱਦਾਂ ਮੈਂ ਗਾਈਡ ਕਰਨਾ ਵਾ। ਤੇ ਬਾਕੀ ਜਿਹੜਾ ਪ੍ਰਬੰਧ ਹੈ ਉਹ ਤਾਂ ਸਾਰਾ ਇਹਨਾਂ ਨੂੰ ਇਹਨਾਂ ਨੇ ਕਰਨਾ, ਸਾਰਾ ਇਹੋ ਹੀ ਕਰਦੇ ਆ। ਜਿਹਨੇ ਮੈਚਾਂ ਦੀ ਜ਼ਿੰਮੇਵਾਰੀ ਮੇ- ਮੇਰੀ ਹੈ, ਗਰਾਊਂਡ ਦੀ ਜਿੱਦਾਂ ਕਿੱਦਾਂ ਬਣਾਉਣੀ ਆ ਤੇ ਉਹ ਮੇਰੀ ਜ਼ਿੰਮੇਵਾਰੀ ਹੈ। ਹੁਣ ਕਾਕੇ ਤੋਂ ਲੈ ਕੇ ਕਾਰੀ ਸਾਡੀ ਨੜਿਨਵੇਂ ਤੋਂ ਜਦੋਂ ਡੀਏਵੀ ਕਾਲਜ ਅਕੈਡਮੀ ਖੁੱਲ੍ਹੀ ਹੈ ਤੇ ਮੈਂ ਦੋ ਹਜ਼ਾਰ ਦਸ ਤੱਕ ਰਿਹਾ ਵਾਂ, ਕਾਕੇ ਤੋਂ ਲੈ ਕੇ ਸੁਲਤਾਨ ਤੱਕ ਮੇਰੇ ਪਲੇਅਰ ਆ। ਤੁਸੀਂ ਜਾਣਦੇ ਹੋ ਕਿੰਨੇ ਪਲੇਅਰ ਵਿੱਚ ਆਉਂਦੇ ਆ। ਇਹਨਾਂ ਦਾ ਇੰਨਾ ਪਲੇਅਰ ਡੀਏਵੀ ਕਾਲਜ ਅਸੀਂ ਤਿਆਰ ਕੀਤਾ ਨਾ, ਤੇ ਉਹ ਕਹਿੰਦੇ ਆ ਵੀ ਬਸ ਤੁਹਾਡੇ ਕਰਕੇ ਆ, ਮੈਂ ਅਸੀਂ ਦੁਬਈ ਨਹੀਂ ਜਾ ਸਕਦੇ ਤੇ ਅਸੀਂ ਕੈਨੇਡਾ ਅਮਰੀਕਾ ਜਾ ਗਏ। ਮੈਂ ਮੈਂ ਬਾਹਰ ਅਮਰੀਕਾ ਮੈਂ ਖਿਡਾਉਣਾ ਤੇ ਮੇਰੀ ਜੇਬ 'ਚ ਉਹਨਾਂ ਨੇ ਪੈਸੇ ਪਾ ਦੇਣੇ, ਇੱਦਾਂ ਡਾਲਰ ਪਾ ਦੇਣੇ। ਮੈਂ ਕਿਹਾ ਨਹੀਂ ਪੁੱਤਰ ਇੱਦਾਂ, ਕਹਿੰਦੇ ਨਹੀਂ ਕੋਚ ਸਾਹਿਬ ਅਸੀਂ ਦੁਬਈ ਨਹੀਂ ਸੀ ਜਾ ਸਕਦੇ, ਅਸੀਂ ਕੈਨੇਡਾ ਅਮਰੀਕਾ ਤੁਰੇ ਫਿਰਦੇ। ਤੇ ਚਲੋ ਸਾਡੀ ਡਿਊਟੀ ਆ, ਮੈਂ ਸੈਂਟਰਲ ਗਵਰਨਮੈਂਟ ਦਾ ਕੋਚ ਰਿਹਾ, ਸਪੋਰਟ ਅਥਾਰਟੀ ਆਫ ਇੰਡੀਆ ਦਾ ਮੈਂ ਕੋਚ ਰਿਹਾ, ਤੇ ਮੈਨੂੰ ਪਤਾ ਆ ਵੀ ਕਿੱਦਾਂ ਕਿਸੇ ਕੰਮ ਨੂੰ ਆਪਾਂ ਕਰਾਉਣਾ, ਕਿੱਦਾਂ ਗੇਮ ਨੂੰ ਉੱਪਰ ਚੱਕਣਾ ਆ। ਅਸੀਂ ਕਹਿੰਦੇ ਆ ਪਰਮਾਤਮਾ ਇਹਨਾਂ ਨੂੰ ਹੋਰ ਇਹਨਾਂ ਦੀ ਮਦਦ ਕਰਨ, ਹੈਲਪ ਕਰਨ, ਸਪੋਰਟ ਕਰਨ, ਤਾਂ ਕਿ ਹੋਰ ਇਸ ਤੋਂ ਵਧੀਆ ਵਧੀਆ ਹੀ ਕੰਮ ਹੋਵੇ bholathਾਂ ਦੀ ਧਰਤੀ ਤੇ। ਬੜੀ ਵੱਡੀ ਗੱਲ ਹੈ, ਮੈਨੂੰ ਬਹੁਤ ਮਾਣ ਹੈ, ਬਹੁਤ ਮਾਣ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਤੇ ਭਾਜੀ ਆ ਵੀਰ ਹੁਣੇ ਹੈਗੇ ਆ, ਅਸੀਂ ਜਦੋਂ ਤੇ ਭਾਜੀ ਹੋਸ਼ ਸੰਭਾਲੀ ਆ, ਆ ਭਾਜੀ ਵੀ ਸਾਡੇ ਹਾਣੀ ਆ, ਮੇਰੇ ਤੋਂ ਛੋਟੇ ਹੀ ਹੋਣਗੇ ਤੇ ਬਟ ਅਸੀਂ ਇਹਨਾਂ ਨੂੰ ਦੇਖਿਆ ਆ ਗਰਾਊਂਡ ਦੇ ਵਿੱਚ। ਇਹ ਸ਼ੁਰੂ ਤੋਂ ਭਾਜੀ ਹੁਣੇ ਸਾਡੇ ਹਰ ਮੇਲੇ ਤੇ, I don't think so ਭਾਜੀ ਵੀ ਤੁਸੀਂ ਕਦੀ ਮਿਸ ਮੇਲਾ ਮਿਸ ਕੀਤਾ ਹੈਗਾ। ਭਾਜੀ ਹੈਗੇ ਆ ਤੇ ਹਾਂ ਮੱਖਣ ਅਲੀ ਸਾਹਿਬ ਵੀ ਹੈਗੇ ਆ, ਹਨਾ ਜੀ। ਸਾਰੇ ਜਾਣਿਆਂ ਨੇ ਇਸ ਮੇਲੇ ਨੂੰ ਸਟਾਰਟ ਕੀਤਾ ਸੀਗਾ, ਹਨਾ ਭਾਜੀ। ਹੁਣ ਆ ਭਾਜੀ ਹੁਣੇ ਹੈਗੇ ਆ, ਇਹ ਭਾਜੀ ਹੁਣੇ ਤੁਹਾਨੂੰ ਜ਼ਿਆਦਾ ਦੱਸਦੇ ਆ ਵੀ ਕੀ ਹੈਗਾ। ਰੁਪਿੰਦਰ ਭਾਜੀ ਹੈਗੇ ਆ, ਅਮਰੀਕ ਭਾਜੀ ਹੈਗੇ ਆ, ਬਾਕੀ ਸੰਧੂ ਬ੍ਰਦਰਜ਼ ਹੈਗੇ ਆ, ਮੁੰਡਾ ਗੱਗੀ ਹੈਗਾ ਆ, ਬਾਜਾ ਖਾਨਾ ਜੀ ਹੈਗੇ। ਭਾਜੀ ਹੁਣੇ ਤੁਹਾਨੂੰ ਜ਼ਿਆਦਾ ਦੱਸਦੇ ਆ, ਇਹਨਾਂ ਨੂੰ ਬੈਟਰ ਇਸ ਚੀਜ਼ ਸਾਰੀਆਂ ਚੀਜ਼ਾਂ ਬਾਰੇ, ਟੈਕਨੀਕਲ ਚੀਜ਼ਾਂ ਬਾਰੇ ਨੌਲੇਜ ਹੈਗੀ ਆ ਵੀ ਕਿੱਦਾਂ ਚੱਲੂਗਾ ਅੱਗੇ। ਇਹ ਭਾਜੀ ਹੁਣਾਂ ਨੂੰ ਇੱਕ ਪ੍ਰੋਮਿਸ ਕਰਨਾ ਪੈਣਾ ਇਹਨਾਂ ਨੂੰ ਨਾ, ਵੀਰ ਹੁਣੇ ਘੋੜੀ ਨਾਲ ਸਨਮਾਨ ਕਰਦੇ ਪਏ ਆ। ਜਦੋਂ ਤੁਸੀਂ ਦੇਖੋਗੇ ਨਾ ਉੱਥੇ ਭਾਜੀ ਹੁਣੇ ਸੰਧੂ ਭਾਜੀ ਹੁਣੇ ਦੇਣ ਦੇ ਆ, ਤੇ ਇਹਨਾਂ ਨੂੰ ਅਸੀਂ ਇੱਕ ਆਸ ਪੁੱਛਿਆ ਆ ਵੀ ਇਹ ਘੋੜੀ ਚਲਾਉਣਗੇ ਕਿ ਹੱਥ 'ਚ ਕੀ ਕਹਿੰਦੇ ਆ ਵੀ ਲਗਾਮ ਫੜ ਕੇ ਤੁਰਨਗੇ। ਇਹ ਜ਼ਰੂਰੀ ਆ ਭਾਜੀ, ਇਹਦਾ ਜਵਾਬ ਤੁਸੀਂ ਇੱਥੇ ਦੇਣਾ ਵੀ ਅਸੀਂ ਉਸ ਹਿਸਾਬ ਨਾਲ ਕਰਨਾ ਹੋਵੇ।
ਦੇਖੋ, ਜਿਹੜੀ ਮਾਂ ਖੇਡ Kabaddi ਨੇ ਸਾਨੂੰ ਇੰਨਾ ਸਤਿਕਾਰ ਦਿੱਤਾ ਤੇ ਉਹਦਾ ਐਡਾ ਵੱਡਾ ਇਵੈਂਟ ਹੋ ਰਿਹਾ ਹੋਵੇ, ਐਡਾ ਵੱਡਾ ਟੂਰਨਾਮੈਂਟ kabaddi cup ਹੋ ਰਿਹਾ ਹੋਵੇ, ਤੇ ਖੁਸ਼ੀ ਤਾਂ ਹੁੰਦੀ ਹੁੰਦੀ ਆ। ਤੇ ਤਾਂਹੀਓ ਤੇ ਅਸੀਂ ਅੱਜ ਇੱਥੇ ਇੰਨੇ ਦਿਨ ਪਹਿਲਾਂ ਹੀ ਆ ਕੇ, ਕਿਉਂਕਿ ਬੱਲ ਪਰਿਵਾਰ ਦੀ ਜਾਂ ਬਾਈ mohanbir bal ਹੋਣਾ ਦੀ ਜਾਂ ਇਹਨਾਂ ਦੀ ਸਾਰੀ ਟੀਮ ਦੀ ਜੋ ਆਪਾਂ ਕਹਿ ਦਈਏ ਵੀ ਦੇਣ ਆ, ਉਹ ਬਹੁਤ ਵੱਡੀ ਆ। ਅਸੀਂ ਇਹਨਾਂ ਦੇ ਨਾਲ ਮੋਢਾ ਮੋਢੇ ਨਾਲ ਮੋਢਾ ਲਾ ਕੇ ਇੱਥੇ ਅ, ਸਾਰਾ ਕੰਮ ਕਰਾਂਗੇ। ਤੇ ਬੜੀ ਖੁਸ਼ੀ ਆ ਵੀ ਬਹੁਤ ਵੱਡਾ ਇਵੈਂਟ ਜਿਹੜਾ ਆਉਣ ਵਾਲੇ ਸ- ਅ, ਦਿਨਾਂ ਦੇ ਵਿੱਚ ਜਿਹੜਾ ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ ਨੂੰ ਹੋਣ ਜਾ ਰਿਹਾ, ਉਹ Kabaddi ਦਾ ਇੱਕ ਅ, ਵੱਖਰਾ ਜਿਹੜਾ ਇਤਿਹਾਸ ਸਿਰਜਿਆ ਜਾਊਗਾ। ਸੋ ਬਹੁਤ ਚੰਗਾ ਲੱਗ ਰਿਹਾ। ਬਹੁਤ ਸਾਰੇ ਪਲੇਅਰ ਨੇ ਜਿਹੜੇ ਅ, ਵਿਦੇਸ਼ਾਂ ਤੋਂ ਵੀ ਆ ਰਹੇ ਨੇ ਤੇ ਇੱਥੇ ਵਾਲੇ ਤਾਂ ਆਪਣੇ ਭਰਾ ਹੈਗੇ ਹੀ ਹੈਗੇ ਆ, ਤੇ ਬਹੁਤ ਟੌਪ ਦੀਆਂ ਟੀਮਾਂ ਬਣੀਆਂ ਤੇ ਬਹੁਤ ਸੋਹਣਾ ਡਿਸਪਲਿਨ ਹੋਊਗਾ। ਸੋ ਸਾਡੀ ਤਾਂ ਇਹੀ ਜਾਣੀ ਕਿ ਸਾਰੇ ਪੰਜਾਬ ਭਰ ਦੇ, ਹਿਮਾਚਲ, ਰਾਜਸਥਾਨ, ਹਰਿਆਣਾ ਦੇ ਦਰਸ਼ਕਾਂ ਨੂੰ ਇਹੀ ਬੇਨਤੀ ਆ ਵੀ ਕਿਉਂਕਿ ਹਮੇਸ਼ਾ ਹੀ ਸੰਗਤ ਵੱਡੀ ਹੁੰਦੀ ਆ ਤੇ ਸਾਨੂੰ ਅੱਜ ਇਹੀ ਫੀਲ ਹੋ ਰਿਹਾ ਵੀ ਸੰਗਤ ਇਸ ਟੂਰਨਾਮੈਂਟ ਤੇ ਵੀ ਵੱਡੀ ਹੋਊਗੀ, ਕਿਉਂਕਿ ਅ, ਜਿਹੜੇ ਪ੍ਰਬੰਧ ਆ ਉਹ ਸਾਨੂੰ ਕਿਤੇ ਨਾ ਕਿਤੇ ਲੱਗਦਾ ਵੀ ਉਹ ਛੋਟੇ ਪੈ ਜਾਣਗੇ, ਪਰ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਨੂੰ ਅ, ਜਿਨ੍ਹਾਂ ਨੂੰ ਗਰਾਊਂਡ ਦੇ ਵਿੱਚ ਦਿਸ ਸਕੇ, ਬਾਕੀ ਆਸੇ-ਪਾਸੇ ਸਕਰੀਨਾਂ ਵਗੈਰਾ ਲਾ ਕੇ ਵੀ ਕੋਈ ਵੀ ਜਿਹੜਾ ਦਰਸ਼ਕ ਆ ਉਹ ਨਾਰਾਜ਼ ਨਾ ਜਾਵੇ।
ਜੀ ਹਾਂਜੀ
ਸੋ ਰਹੀ ਗੱਲ ਤੁਸੀਂ ਕਮੈਂਟਰੀ ਦੀ ਕੀਤੀ, ਤੇ ਕਮੈਂਟਰੀ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਡੇ ਬਹੁਤ ਹੀ ਸਤਿਕਾਰਯੋਗ Kabaddi ਕਮੈਂਟਰੀ ਦੇ ਬਾਬਾ ਬੋਹੜ ਪ੍ਰੋਫੈਸਰ ਮੱਖਣ ਸਿੰਘ ਜੀ, ਅਸੀਂ ਉਹਨਾਂ ਦੀ ਫੜਵਾ ਅ, ਫੁਲਵਾੜੀ ਦੇ ਛੋਟੇ-ਛੋਟੇ ਫੁੱਲ ਆਂ ਜੀ। ਸਾਰੇ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਤੇ ਸਾਡੀ ਕੋਸ਼ਿਸ਼ ਇਹ ਰਹੂਗੀ ਬਾਰਾਂ, ਤੇਰਾਂ ਤੇ ਚੌਦਾਂ ਤਰੀਕ ਨੂੰ ਅਸੀਂ ਸਾਰੇ ਬੰਦਿਆਂ ਨੂੰ ਪ੍ਰੋਪਰਲੀ ਟਾਈਮ ਦੇ ਕੇ ਉਹਨਾਂ ਨੂੰ ਕੋਈ ਇਹ ਨਹੀਂ ਹੋਊਗਾ ਵੀ ਕਿਸੇ ਨੂੰ ਪੰਜ ਮਿੰਟ ਦਿੱਤੇ, ਵੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਟਾਈਮ ਦਿੱਤਾ ਜਾਵੇ, ਉਹ ਵੀ ਆਪਣੀ ਗੱਲ ਰੱਖ ਸਕਣ ਜਿਹੜੀ Kabaddi ਪ੍ਰਤੀ ਜਾਂ ਇਸ ਟੂਰਨਾਮੈਂਟ ਪ੍ਰਤੀ, ਵੀ ਕੋਈ ਵੀ ਅਨਡਿਸਪਲਿਨ ਕੰਮ ਨਾ ਹੋਵੇ। ਸਾਡੀ ਕੋਸ਼ਿਸ਼ ਇਹੀ ਹੈ ਜੀ।
ਭਾਜੀ, ਤੁਸੀਂ ਪਲੇਅਰ ਦੀ ਗੱਲ ਕੀਤੀ ਆ, ਉਹ ਤੁਹਾਡੇ ਪਿੱਛੇ jairo ਵੀਰ ਜੀ ਹੁਣੇ ਖੜੇ ਆ ਜੀ। ਭਾਜੀ, ਆ ਜਾਓ ਤੁਸੀਂ ਵੀ, ਜਸਟ ਕਮ here. ਇੱਕ ਵੀ ਹੈਗੇ ਆ ਜੀ। Hi mate. Good man. Oh no, don't do that. <laughs> Come on. Hey, good man. ਸਤਿ ਸ਼੍ਰੀ ਅਕਾਲ ਭਾਜੀ। ਠੀਕ ਹੈ ਨਾ?
Oh, oh, always with respect.
Just come here.
ਆ ਜਾਓ।
Always with respect.
Yeah, no, it's, they're beautiful.
ਸਤਿ ਸ਼੍ਰੀ ਅਕਾਲ।
ਜੀ।
What you're doing for the sport, we we can't we can't.
Yeah, no, it's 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 um everybody doing it together, brother. Yeah, no worries.
Yeah, no, no, everybody, but you know.
Yeah. Um, ਹਾਂਜੀ ਹਾਂਜੀ ਭਾਜੀ, ਇੱਥੇ ਹੈਗੇ ਆ ਜੇ ਮੀਕ ਜੀ ਹੁਣਾਂ ਨੇ ਅਹ, ਕੁਸ਼ਤੀ ਵੀ ਕਰਨਗੇ ਜਿੰਨਾ ਕੁ ਮੈਨੂੰ ਪਤਾ ਆ, ਬਾਕੀ ਵੀਲ ਸੀ, ਹਨਾ ਭਾਜੀ। ਆ jairo ਵੀਰ ਹੁਣੇ ਵੀ ਆ ਗਏ ਆ, ਦੁੱਲਾ ਵੀਰ ਹੁਣੇ ਹੈਗੇ ਆ ਵੀ ਲਗਭਗ ਹੁਣ ਮੈਂ ਕੱਲੇ ਕੱਲੇ ਪਲੇਅਰ ਦਾ ਨਾਂ ਲਵਾਂ ਤੇ ਭਾਜੀ it's a ਲੋਟ, ਹਨਾ। ਇਹ ਰੱਬ ਦੇ ਸ- ਇਹ ਇੱਕ ਸਾਡਾ ਖੁਸ਼ਨਸੀਬੀ ਆ ਭਾਜੀ ਵੀ ਉਹ ਸਾਰੇ ਲੋਕ ਆਪਣੇ ਕੰਮਾਂ ਕਾਰਾਂ ਤੋਂ ਜਾਂ ਜਿਹੜੀਆਂ ਵੀ ਚੀਜ਼ਾਂ ਤੋਂ ਛੱਡ ਕੇ ਇੱਥੇ ਸਾਡੇ ਪਿੰਡ ਆਉਂਦੇ ਆ। ਮੈਂ ਇੱਕ ਚੀਜ਼ ਪਲੇਅਰ ਤੋਂ ਪਹਿਲਾਂ ਭਾਜੀ ਮੈਂ ਸਾਰਿਆਂ ਨੂੰ, ਇੱਕ ਜਾਣਿਆਂ ਨੂੰ ਰੀਅਲੀ thank you ਕਹਿਣਾ ਚਾਹੁੰਦਾ, ਜਿਹੜੀਆਂ ਵੀ ਫੈਡਰੇਸ਼ਨ ਹੈਗੀਆਂ ਭਾਜੀ ਆਸਟ੍ਰੇਲੀਆ ਦੇ ਵਿੱਚ ਜਾਂ ਜਿਹੜੇ ਵੀ ਕਲੱਬਸ ਹੈਗੇ ਆ। ਇਹ ਸਾਰਾ ਕੁਝ ਭਾਜੀ ਪੋਸੀਬਲ ਨਹੀਂ ਹੈਗਾ, ਇਹ ਪਲੇਅਰਸ ਪੋਸੀਬਲ ਨਹੀਂ ਹੈਗੇ ਕੋਚ ਜਾਂ ਫੈਡਰੇਸ਼ਨ ਜਾਂ ਟੀਮਾਂ, ਉਹਨਾਂ ਟੀਮਾਂ ਦੇ ਬਗੈਰ, ਕਿਉਂਕਿ ਉਹਨਾਂ ਨੇ ਨਾ ਭਾਜੀ ਆਮ, ਆਪਣੇ ਟੂਰਨਾਮੈਂਟ ਸਟਾਪ ਕਰਕੇ ਆਪਣੇ ਪਲੇਅਰ ਭੇਜਦੇ ਆ ਸਾਡੇ ਲਈ, ਹਨਾ ਜੀ। ਤੇ ਉਹਦੇ ਵਿੱਚ ਉਹਦੇ ਕਰਕੇ ਇਹ ਸਾਰਾ ਕੁਝ ਸਾਰੇ ਪਲੇਅਰ ਇਕੱਠੇ ਹੋ ਪਾਉਂਦੇ ਆ। ਤੇ ਮੈਂ ਉਹਨਾਂ ਨੂੰ ਰੀਅਲੀ thank you ਕਹਿਣਾ ਦਿਲੋਂ। ਮੈਂ ਹੁਣ ਇਕੱਲੇ ਕਲੱਬ ਜਾਂ ਫੈਡਰੇਸ਼ਨ ਦਾ ਨਾਮ ਨਹੀਂ ਲੈਣਾ ਚਾਹੁੰਦਾ, ਬਟ ਸਾਰੀ ਆਸਟ੍ਰੇਲੀਆ ਫੈਡਰੇਸ਼ਨ ਜਾਂ ਕੈਨੇਡਾ ਲਾ ਲਓ ਜਾਂ ਸਾਰੇ ਪਾਸੇ ਰੀਅਲੀ thank you ਹੈਗਾ ਵੀ ਆਪਣੇ ਪਲੇਅਰ ਭੇਜਣ ਵਾਸਤੇ, ਈਵਨ ਨਿਊਜ਼ੀਲੈਂਡ, ਕਿਉਂਕਿ ਲਾਈਕ you know ਭਾਜੀ, ਨਿਊਜ਼ੀਲੈਂਡ ਕੱਪ ਚੱਲਦਾ ਪਿਆ ਆ, ਵੀ ਉੱਥੋਂ ਵੀ ਕਈ ਪਲੇਅਰ ਆਉਣੇ ਆ, ਹਨਾ ਜੀ। ਰੱਬ ਦਾ ਸੁੱਖ ਰਿਹਾ ਭਾਜੀ, ਜਿਹੜੇ ਵੀ ਲੋਕਾਂ ਦੇ ਮਨ ਦੇ ਵਿੱਚ ਜਾਂ ਨੇਮ ਹੈਗੇ ਆ, ਟੌਪ ਹੰਡਰਡ ਨੇਮਸ ਹੈਗੇ ਆ, ਉਹ ਸਾਰੇ ਇੱਥੇ ਹੋਣਗੇ। ਇੱਕ ਚੀਜ਼ ਹੈਗੀ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ ਵੀ ਤੂੰ ਇਸ ਟੂਰਨਾਮੈਂਟ 'ਚ ਖੇਡ ਜਾਂ ਇਸ ਟੂਰਨਾਮੈਂਟ ਇਸ ਟੀਮ 'ਚ ਖੇਡ। ਹਰ ਕੋਚ ਨੇ ਆਪਣਾ ਆਪਣਾ ਜ਼ੋਰ ਲਾਇਆ ਹੋਇਆ ਆ ਪਲੇਅਰਸ ਨੂੰ ਮੰਗਵਾਉਣ ਦੇ ਵਿੱਚ, ਹਨਾ। ਐਂਡ ਉਹ ਇਸ ਕਰਕੇ ਆਏ ਤੇ ਇਹ ਉਹ ਹੱਕ ਬਣਦਾ ਉਸ ਪਲੇਅਰ ਦਾ ਵੀ ਵੀ ਉਹਨੇ ਮਿਹਨਤ ਕਰਕੇ ਓਨਾ ਸਟਰੋਂਗ ਬਣਿਆ ਹੋਇਆ ਆ that he can decide uh, whatever teams they want to play। ਭਾਜੀ, ਆਪਾਂ ਇੰਨੇ ਬਿਗ ਇਨਫ ਨਹੀਂ ਹੈਗੇ ਕਿ that ਆਪਾਂ ਉਹਨਾਂ ਦੀ ਟੀਮ ਡਿਸਾਈਡ ਕਰੀਏ। ਉਹਨਾਂ ਦੀ ਆਪਣੀ ਮਰਜ਼ੀ ਆ। ਵੈਨੇਵਰ ਜੇ ਉਹ ਡਿਸਕਲੋਜ਼ ਕਰਨਾ ਚਾਹੁੰਦੇ ਆ, more than happy.
Yeah, no, I, I'm just appreciative about like what he's doing for the sport and what everybody coming together and throwing such a big tournament, getting all the best players to come and watch, and obviously bringing Meek, bringing me is, you know, you get a different view, you know, different people watching. So ultimately, it's it's great.
ਇੱਕ ਮਿੰਟ ਭਾਜੀ, ਸੌਰੀ, ਆ ਕਰੀ।
Continue.
Come here ਭਾਜੀ, ਮੈਂ ਤੁਹਾਨੂੰ ਦੇਖਿਆ ਨਹੀਂ ਆ ਵਾਚਿੰਗ ਦੇ। ਸਤਿ ਸ਼੍ਰੀ ਅਕਾਲ ਭਾਜੀ, ਇਹ ਇਹਨਾਂ ਦੀ ਦੇਣ ਆ ਜੀ। ਬੈਠੋ ਭਾਜੀ, ਇੱਥੇ just come.
ਆਓ ਜੀ, ਆਓ ਜੀ, continue.
Sorry ਯਾਰ, sorry brother.
Yeah, no, and this is this is my Australian dad. So Rana's he's he's he takes care of me. So you know, wherever he tells me to go, I go. So this is this is the this is my dad right here.
Thank you, thank you ਭਾਜੀ। That's good.
Thank you guys, thanks everyone. ਆਪਾਂ ਲਾਸਟ ਈਅਰ ਵੀ ਟਰਾਈ ਕੀਤੀ ਸੀ, ਲਾਸਟ ਈਅਰ ਨਹੀਂ ਆ ਸਕੇ, ਪਰ ਐਸਾ ਵਾਹਿਗੁਰੂ ਪ੍ਰਮਾਤਮਾ ਦਾ ਸ਼ੁਕਰ ਆ ਕਿ ਇਹ ਵੀ ਠੀਕ ਆ, ਫਿੱਟ ਆ, ਮੀਕ ਵੀ ਫਿੱਟ ਆ ਤੇ ਇਹ ਚੌਦਾਂ ਤਰੀਕ, ਤੇਰਾਂ ਚੌਦਾਂ ਨੂੰ ਤੁਹਾਨੂੰ ਆਪਣੇ ਜ਼ੋਰ ਦਿਖਾ ਲੈਣਗੇ। ਤੇ ਸਾਰੇ ਦਰਸ਼ਕਾਂ ਅੱਗੇ ਬੇਨਤੀ ਹੈ ਕਿ ਹਮ ਹਮਾ ਕੇ ਪਹੁੰਚੋ ਤੇ ਇਸ ਟੂਰਨਾਮੈਂਟ ਨੂੰ one of the world's best tournament ਬਣਾਈਏ। Thank you ਜੀ।
Thank you so much ਭਾਜੀ, Thank you ਭਾਜੀ, thank you. ਰੱਬ ਦਾ ਨਾਂ, ਵਾਹਿਗੁਰੂ। ਭਾਜੀ ਪਿਛਲਾ ਬਾ
Very good,
ਇੰਨਾ ਤੇਜ਼ ਕੰਮ ਹੈ।
very nice.
Ah, that's it. That's it. That's the way.
ਆ ਬੰਦ ਕਰ ਦਿਓ।
ਬਸ ਵੇ ਆ ਕਰਦੇ ਬੰਦੇ ਆ। ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਆ ਵੀ ਪਲੀਜ਼ ਸਾਰੇ ਜਾਣੇ, ਸਾਰੇ ਪੰਜਾਬ ਤੋਂ, ਮੇਰੇ ਵੱਲੋਂ ਸਾਰੇ ਇੰਡੀਆ ਤੋਂ ਜਾਂ any anywhere from the world, ਉਹ ਸਾਨੂੰ ਜੁਆਇਨ ਕਰ ਸਕਦੇ ਆ ਤੇ ਪਲੀਜ਼ ਕਰਿਓ, ਚਾਹੇ ਫਿਜ਼ੀਕਲੀ ਜਾਂ ਆਨਲਾਈਨ ਜਾਂ ਜਿੱਦਾਂ ਵੀ ਉਹ ਕਰ ਸਕਦੇ ਆ। ਅਸੀਂ ਸਿਰਫ ਕੋਸ਼ਿਸ਼ ਕਰ ਸਕਦੇ ਆ। ਤੇ ਟਰਸਟ ਮੀ ਭਾਜੀ, ਆ ਸਾਰੇ ਜਾਣੇ ਵੀਰ ਭਰਾ ਹੈਗੇ ਆ, ਇਹ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਕੰਮ ਕਾਰ ਛੱਡ ਕੇ ਇੱਥੇ ਆਏ ਹੋਏ ਆ ਤੇ pretty much from ਇੱਕ ਡੇਢ ਮਹੀਨੇ ਤੋਂ ਫੁੱਲ ਟਾਈਮ ਕਹਿ ਲਓ ਵੀ ਇੱਥੇ ਇਹਨੂੰ ਸਹੀ ਬਣਾਉਣ ਲਈ, ਸਕਸੈਸਫੁਲ ਬਣਾਉਣ ਲਈ ਜਾਂ ਤੁਹਾਨੂੰ ਤੰਗੀ ਨਾ ਹੋ ਸਕੇ, ਉਹਦੇ ਲਈ ਇਹ ਵਰਕ ਕਰਦੇ ਪਏ ਆ। ਤੇ ਮੈਂ ਪਲੀਜ਼ ਰਿਕੁਐਸਟ ਕਰਦਾ ਸਾਰਿਆਂ ਨੂੰ, ਸਾਰੇ ਜਾਣੇ ਪਲੀਜ਼ ਇੱਥੇ ਆਉਣ ਤੇ ਆਉਣ ਗਿਆਰਾਂ ਤਰੀਕ ਨੂੰ, ਤੇ ਗਿਆਰਾਂ ਨੂੰ ਜੇ ਆਉਂਦੇ ਆ ਤੇ ਪੰਦਰਾਂ ਨੂੰ ਜਾਣ। ਇਹ ਸਾਨੂੰ ਚਾਰ ਜਾਂ ਪੰਜ ਚਾਰ ਜਾਂ ਪੰਜ ਦਿਨ ਸਾਨੂੰ ਮੌਕਾ ਦੇਣ ਸੇਵਾ ਕਰਨ ਦਾ। ਤੇ ਜੇ ਕੋਈ ਸਾਡੇ ਕੋਲ ਕਮੀ ਰਹਿ ਗਈ ਤੇ ਹੰਡਰਡ ਪਰਸੈਂਟ ਆਪਾਂ ਸਟ੍ਰੇਟ ਅਵੇ ਟਰਾਈ ਕਰਾਂਗੇ ਉਹਨੂੰ ਫਿਕਸ ਕਰਨ ਦੀ। ਐਂਡ ਅੱਵਲ ਤੇ ਕਮੀ ਰਹਿਣੀ ਨਹੀਂ ਚਾਹੀਦੀ। ਬਹੁਤ ਜ਼ਿਆਦਾ ਕਈ Kabaddi ਦੇ ਸ਼ਦਾਈ ਇੱਥੇ ਖੜੇ ਹੋਏ ਆ, ਉਹ ਇਸੇ ਚੌਵੀ ਘੰਟੇ ਬਸ ਇਹੋ ਸੋਚਦੇ ਰਹਿੰਦੇ ਆ, ਘਰਦਿਆਂ ਤੋਂ ਗਾਲਾਂ ਵੀ ਖਾਂਦੇ ਆ ਐਂਡ ਆਪਣੀ ਫੈਮਿਲੀ ਨੂੰ ਵੀ ਟਾਈਮ ਨਹੀਂ ਦੇ ਪਾ ਰਹੇ। ਉਹ ਇਸ ਸਿਰਫ ਇਹੋ ਕੋਸ਼ਿਸ਼ ਕਰਦੇ ਵੀ ਕਿਸੇ ਵੀ ਵੀਰ ਭਰਾ ਨੂੰ ਜਿਨ੍ਹਾਂ ਨੇ ਸਾਡੇ ਕੋਲ ਆਉਣਾ ਆ, ਉਹਨੂੰ ਕੋਈ ਪ੍ਰੋਬਲਮ ਨਾ ਹੋਵੇ। ਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਸਾਰੇ ਵੀਰਾਂ ਭਰਾਵਾਂ ਵੱਲੋਂ, ਸਾਰੇ ਜਾਣੇ ਪਿੰਡ bholath ਜ਼ਰੂਰ ਆਉਣ, ਕਿਉਂਕਿ ਆਪਾਂ ਇੱਥੇ ਬੋਰਡ ਵੀ ਬਣਾਇਆ ਹੋਇਆ, "We love all, we love Bhulath Kabaddi Club." ਤੇ ਮੈਂ ਵੀ ਚਾਹੁੰਦਾ ਆ ਵੀ ਵੀਰ ਹੁਣ ਵੀ ਸਾਡੇ ਕੱਪ ਨੂੰ ਪਿਆਰ ਕਰਨ ਤੇ Kabaddi ਨੂੰ ਵੀ ਪਿਆਰ ਕਰਨ। And thank you so much ਭਾਜੀ ਤੁਹਾਡਾ ਵੀ three sixty-five ਦਾ, ਤੁਸੀਂ ਇੱਥੇ ਆਏ ਆ ਤਿੰਨ ਚਾਰ ਘੰਟੇ ਡਰਾਈਵ ਕਰਕੇ ਆ। ਵੀਰ ਹੁਣੇ ਵੀ ਤਿੰਨ ਚਾਰ ਘੰਟੇ ਡਰਾਈਵ ਕਰਕੇ ਆਏ ਆ, ਭਾਜੀ ਹੁਣੇ ਵੀ ਆਏ ਹੋਏ ਆ। ਐਂਡ ਸਾਰੇ ਵੀਰਾਂ ਦਾ ਜੋ ਹਰ ਰੋਜ਼ ਇੱਥੇ ਦਿਨ ਕੱਟਦੇ ਆ, ਕੱਢਦੇ ਆ, ਮਿੱਟੀ ਨਾਲ ਮਿੱਟੀ ਹੁੰਦੇ ਆ। ਅੱਜ ਸਾਰੇ ਜਣੇ ਤਿਆਰ ਆ, ਕਿਉਂਕਿ ਭਾਜੀ ਇਸੇ ਇਵੈਂਟ ਵਾਸਤੇ, ਇਸੇ ਤੁਹਾਡੇ ਇਵੈਂਟ ਵਾਸਤੇ ਇੱਥੇ ਤਿਆਰ ਸੀਗੇ। ਅੱਵਲ ਤੇ ਇੱਥੇ ਅੱਧੀ ਦੁਨੀਆ ਭਾਜੀ ਨਿੱਕ- ਨਿੱਕਰ 'ਚ ਹੁੰਦੀ ਆ ਤੇ ਅੱਧੀ ਬਿਨੀ- ਬਿਨਾਂ ਟੀ-ਸ਼ਰਟ ਤੋਂ ਹੁੰਦੀ ਆ। ਵੀ please trust me, we really working hard to make everything beautiful and please ਸਾਰੇ ਜਾਣੇ ਆਉਣ। Thank you so much ਭਾਜੀ, thank you ਭਾਜੀ। ਮੋਟਰਸਾਈਕਲ ਹੈਗਾ ਆ ਜਿਹਨੂੰ ਅ, ਕੋਈ ਕਹਿੰਦਾ ਅੱਗ ਕੱਢਦਾ, ਕੋਈ ਕਹਿੰਦਾ, ਪਰ ਰੀਅਲੀ ਭਾਜੀ ਇਹ ਬਹੁਤ ਫਾਸਟ ਮੋਟਰਸਾਈਕਲ ਹੈਗਾ ਆ। ਇਹ best player of the tournament ਨੂੰ ਦਿੱਤਾ ਜਾਊਗਾ ਭਾਜੀ। best ਪਲੇਅਰ ਇੱਕ ਪਲੇਅਰ ਨੂੰ ਦਿੱਤਾ ਜਾਊਗਾ। ਅ, ਜਿਹੜਾ match ਦੇ ਵਿੱਚ best ਰੇਡਰ ਜਾਂ ਜਾਫੀ ਨਿਕਲਣੇ, ਉਹਨਾਂ ਲਈ ਹੋਰ ਚੀਜ਼ਾਂ ਆ, ਲਾਈਕ ਕੀ ਉਹਨੂੰ ਕਹਿੰਦੇ ਹਾਰਲੇ। ਇਹ ਹੈਗਾ ਪੂਰੇ ਟੂਰਨਾਮੈਂਟ ਦਾ best. ਤੇ ਇਹ ਚਲੋ ਜੀ ਭਾਜੀ, that's good. ਬਾਕੀ ਹਾਂ, ਬਾਕੀ ਇਹਨੂੰ ਥੋੜਾ ਸੀ ਚੀਜ਼ ਕਰਨਾ ਆ। ਇਹਦੀਆਂ ਕੁਝ ਓਰੀਜਨਲ ਬਾਡੀਜ਼ ਹੈਗੀਆਂ ਜਿਹੜੀਆਂ ਇਹਦੇ ਉੱਤੇ ਲੱਗੀਆਂ ਨਹੀਂ ਹੋਈਆਂ, ਉਹ ਇਹਦੇ ਨਾਲ ਦੋ ਆਉਂਦੀਆਂ ਤੇ ਉਹ ਅਸੀਂ ਸ਼ਾਇਦ ਇੱਥੇ ਅਟੈਚ ਕਰ ਦਈਏ, ਨਹੀਂ ਤੇ ਜੇ ਟਾਈਮ ਨਾ ਲੱਗਾ ਤੇ ਉਹ ਬੰਦੇ ਨੂੰ ਦੇ ਦਾਂਗੇ ਕਿ ਕਹਿਣਾ ਵੀ ਆ ਯਾਰ ਆ worth a lot of money, ਇਹਨੂੰ ਤੂੰ ਨਾਲ ਲੈ ਜਾ, ਆਪੇ ਲਵਾ ਲਾ, ਸਾ- ਸਾਡੇ ਕੋਲ ਟਾਈਮ ਨਹੀਂ ਹੈਗਾ ਵੀ, ਹਨਾ? ਜਿੱਦਾਂ ਕਹਿੰਦੇ ਨਾ ਵੀ ਜਦੋਂ ਕੋਈ ਨਵੀਂ ਚੀਜ਼ ਆਉਂਦੀ ਆ, ਆਪਾਂ ਉਹਨੂੰ ਜਿਹੜੀਆਂ ਇਹਦੀਆਂ ਓਰੀਜਨਲ ਚੀਜ਼ਾਂ ਲਾਹ ਲਈਦੀਆਂ ਆ। ਉਹ ਬੰਦੇ ਨੇ ਉਹ ਸੇਮ ਚੀਜ਼ ਕੀਤਾ, ਕਿਉਂਕਿ ਇਹਨਾਂ ਦੋ ਆਈਆਂ ਸੀਗੀਆਂ, ਅਸੀਂ ਉਹਨੂੰ ਨਾਲ ਹੀ ਉਹ ਦੇ ਦੇਣੀ ਆ ਤੇ ਉਹ ਆਪੇ ਲਵਾ ਲਵੇ ਤੇ ਜ਼ਿਆਦਾ ਬੈਟਰ ਹੈ। ਉਹ ਸੋਹਣੀ ਲੱਗਦੀ ਆ, ਇਹ ਵੀ ਸੋਹਣਾ ਹੈ, ਹਨਾ? ਬਾਕੀ ਇਹ ਫਾਸਟ ਹੈ। Thank you so much ਭਾਜੀ।